ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ। 16ਵੀਂ ਵਾਰ ਆਪਣੀ ਸ਼ੁਰੂ ਹੋਣ ਲੱਗੀ ਹੈ। ਸਭ ਤੋਂ ਨੀਵੀਂ ਧਰਤ ਹੋਏ, ਦਰਗਹਿ ਅੰਦਰ ਮਿਲੀ ਵਡਾਈ। ਸਾਰਿਆਂ ਤੋਂ ਨਿਮਰਤੀ ਭੂਤ ਧਰਤੀ ਹੋਈ, ਪਰੰਤੂ ਈਸ਼ਵਰ ਦੀ ਕਚਹਿਰੀ ਵਿੱਚ ਇਸੇ ਨੂੰ ਹੀ ਵਡਿਆਈ ਮਿਲੀ ਹੈ। ਭਾਵ ਇਸੇ ਦੇ ਦੁੱਖ ਹਰਨ ਲਈ ਦਰਗਾਹ ਤੋਂ ਅਵਤਾਰ ਭੇਜੇ ਜਾਂਦੇ ਹਨ। ਕੋਈ ਗੋਡੈ ਵਾਹੇ ਹਲ ਕੋ, ਮਲ ਮੂਤਰ ਕੁਸੂਤਰ ਕਰਾਈ। ਕੋਈ ਗੋਡਦਾ ਹੈ, ਕੋਈ ਹਲ ਵਾਹੁੰਦਾ ਹੈ, ਕੋਈ ਮਲ ਮੂਤ ਦੇ ਨਾਲ ਕਹਿੰਦੇ ਇਸ ਨੂੰ ਮੈਲਾ ਕਰਦਾ ਹੈ। ਲਿੰਬ ਰਸੋਈ ਕੋ ਕਰੈ, ਚੋਆ ਚੰਦਨ ਪੂਜ ਚੜਾਈ। ਕੋਈ ਲੇਪਣ ਕਰਕੇ ਰੋਟੀ ਕਰਦਾ ਹੈ, ਕੋਈ ਚੋਆ ਚੰਦਨ ਦੀਆਂ ਪੂਜਾ ਚੜਾਉਂਦਾ ਹੈ। ਜੇਹਾ ਬੀਜੈ ਸੋ ਲੁਣੈ, ਜੇਹਾ ਬੀਓ ਤੇਹਾ ਫਲ ਪਾਈ। ਜੇਹਾ ਬੀਜ ਇਸ ਵਿੱਚ ਕੋਈ ਬੀਜਦਾ ਤੇਹਾ ਹੀ ਕੱਟਦਾ, ਜੇਹਾ ਬੀਓ ਤੇਹ ਹੁੰਦਾ ਹੈ। ਗੁਰਮੁਖ ਸੁਖ ਫਲ ਸਹਿਜ ਘਰ, ਆਪ ਗਵਾਏ ਨਾ ਆਪ ਗਣਾਈ। ਗੁਰਮੁਖ ਲੋਕਾਂ ਨੂੰ ਸਹਿਜ ਪਦ ਵਿੱਚ ਸੁੱਖ ਫਲ ਪ੍ਰਾਪਤ ਹੁੰਦਾ ਹੈ। ਉਹ ਧਰਤੀ ਵਾਂਗੂ ਆਪਾ ਭਾਉ ਗਵਾ ਕੇ ਆਪ ਨੂੰ ਨਹੀਂ ਗਵਾਉਂਦੇ। ਜਾਗਰਤ ਸੁਪਨ ਸੁਖੋਪਤੀ, ਉਨਮਨ ਮਗਨ ਰਹਿ ਲਿਵ ਲਾਈ। ਜਾਗਰਤ ਸੁਪਨ ਅਰ ਸੁਖੋਪਤੀ ਅਵਸਥਾ ਵਿਖੇ ਪਰਮਾਤਮਾ ਵਿੱਚ ਮਗਨ ਹੋ ਕੇ ਲਿਵ ਲਾ ਰਹੇ ਹਨ, ਇਸ ਲਈ ਰਾਗ ਦਵੈਖ ਤੇ ਦੂਰ ਹਨ। ਜਾਗਤਰ ਸੁਪਨ ਸੁਖੋਪਤੀ, ਉਹ ਹਰ ਹਾਲ ਵਿੱਚ ਤੁਰੀਆ ਪਦ ਵਿੱਚ ਰਹਿੰਦੇ ਹਨ। ਸਾਧ ਸੰਗਤ ਗੁਰ ਸ਼ਬਦ ਕਮਾਈ। ਇਸ ਅਵਸਥਾ ਦੀ ਪ੍ਰਾਪਤੀ ਇਉਂ ਹੈ ਕਿ ਸਾਧ ਸੰਗਤ ਵਿਖੇ ਗੁਰੂ ਮਹਾਰਾਜ ਦੇ ਸ਼ਬਦ ਦੀ ਕਮਾਈ ਹੁੰਦੀ ਹੈ, ਜੋ ਮਿਲ ਕੇ ਕਰੇ ਇੱਥੇ ਪਹੁੰਚ ਕਹਿੰਦੇ ਪੈਂਦਾ ਹੈ। ਧਰਤੀ ਅੰਦਰ ਜਲ ਵਸੈ, ਜਲ ਬਹੁ ਰੰਗੀ ਰਸੀ ਮਿਲੰਦਾ। ਧਰਤੀ ਵਿਖੇ ਪਾਣੀ ਵਸਦਾ, ਇਸੇ ਲਈ ਪਾਣੀ ਬਾਹਰਲੇ ਰੰਗ ਦੇ ਰਸਾਂ ਵਿਖੇ ਮਿਲਦਾ ਹੈ। ਜਿਉਂ-ਜਿਉਂ ਕੋਏ ਚਲਾਏ ਦਾ ਨੀਵਾਂ ਹੋਏ ਨੀਵਾਣ ਚਲੰਦਾ। ਕਹਿੰਦੇ ਜੇਕਰ ਕੋਈ ਇਸ ਨੂੰ ਤੋਰੇ ਤੁਰਦਾ ਹੈ, ਪਰੰਤੂ ਆਪ ਨੀਵਾਂ ਹੋ ਕੇ ਨਿਵਾਣਾ ਵਿਖੇ ਪਹੁੰਚਦਾ ਹੈ। ਧੁੱਪੈ ਤੱਤਾ ਹੋਏ ਕੈ ਛਾਵੇਂ ਠੰਡਾ ਹੋਏ ਰਹਿੰਦਾ। ਧੁੱਪ ਵਿਖੇ ਗਰਮ ਹੁੰਦਾ ਹੈ, ਛਾਵੇਂ ਸੀਤਲ ਹੋ ਕੇ ਰਹਿੰਦਾ ਹੈ। ਨਹਾਵਣ ਜੀਵਦਿਆਂ ਮੋਇਆਂ ਪੀਤੈ ਸਾਤ ਸੰਤੋਖ ਹੋਵੰਦਾ। ਜੀਵਨ ਅਵਸਥਾ ਵਿਖੇ ਨਹਾਉਣ ਨਾਲ ਸੰਤੋਖ, ਮਨ ਨੂੰ ਪ੍ਰਸੰਨਤਾ ਤੇ ਠੰਡ ਹੁੰਦੀ ਹੈ। ਅਰ ਮੋਇਆਂ ਵੀ ਨਹਾਉਣਾ ਇਸੇ ਨਾਲ ਹੁੰਦਾ ਹੈ। ਭਾਵ ਨਹਾਉਣਾ ਤਾਂ ਜਿਉਂਦਿਆਂ ਮੋਇਆਂ ਦਾ ਵੀ ਪਾਣੀ ਨਾਲ ਹੁੰਦਾ ਹੈ, ਪਰ ਪੀਤਾ ਪਾਣੀ ਜਿਉਂਦਿਆਂ ਹੀ ਜਾਂਦਾ ਹੈ, ਉਹ ਦੋਵੇਂ ਵੇਲੇ ਕੰਮ ਆਉਂਦਾ ਹੈ। ਨਿਰਮਲ ਕਰਦਾ ਮੈਲਿਆਂ ਨੀਵੇਂ ਸਰਵਰ ਜਾਏ ਟਿਕੰਦਾ। ਮੈਲੇ ਪ੍ਰਾਣੀਆਂ ਨੂੰ ਇਸ਼ਨਾਨ ਦੁਆਰਾ ਨਿਰਮਲ ਕਰਦਾ ਹੈ, ਆਪ ਨੀਵੇਂ ਸਰੋਵਰਾਂ ਆਦਿ ਨਦੀਆਂ ਨਾਲਿਆਂ ਵਿਖੇ ਜਾ ਟਿਕਦਾ ਹੈ। ਗੁਰਮੁਖ ਸੁਖ ਫਲ ਭਾਉ ਭਉ ਸਹਿਜ ਬੈਰਾਗ ਸਦਾ ਵਿਗਸੰਦਾ। ਤਿਵੇਂ ਗੁਰਮੁਖ ਸੁਖ ਫਲ ਵਾਲਾ ਹੋ ਕੇ ਦੈਵੀ ਭੈ ਤੇ ਪ੍ਰੇਮ ਵਿਖੇ ਰਤਾ ਸਹਿਜ ਪਦ ਅਤੇ ਸ਼ੁੱਧ ਵੈਰਾਗ ਵਿੱਚ ਸਦਾ ਖਿੜਿਆ ਰਹਿੰਦਾ ਹੈ। ਪੂਰਨ ਪਰਉਪਕਾਰ ਕਰੰਦਾ ਅਤੇ ਪੂਰਾ ਪਰਉਪਕਾਰ ਕਰਦਾ ਰਹਿੰਦਾ ਹੈ। ਜਲ ਵਿੱਚ ਕੰਵਲ ਅਲਿਪਤ ਹੈ, ਸੰਗ ਦੋਖ ਨਿਰਦੋਖ ਰਹੰਦਾ। ਕਹਿੰਦੇ ਕਮਲ ਫੁੱਲ ਪਾਣੀ ਵਿਖੇ ਅਲੇਪ ਰਹਿੰਦਾ ਹੈ, ਸੰਗ ਦੋਖ ਤੋਂ ਵੀ ਅਕਲੰਕਿਤ ਰਹਿੰਦਾ ਹੈ। ਚਿੱਕੜ, ਸਿਵਾਲ, ਡੱਡੂ, ਬਗਲਾ ਕਿਸੇ ਦਾ ਸੰਗ ਦੋਸ਼ ਨਹੀਂ ਲੱਗਦਾ। ਰਾਤੀ ਭੌਰ ਲੁਭਾਏ ਦਾ ਸੀਤਲ ਹੋਏ ਸੁਗੰਧ ਮਿਲੰਦਾ। ਰਾਤ ਵੇਖੇ ਭੰਵਰਿਆਂ ਨੂੰ ਲੁਭਾਏ ਮਨ ਕਰਦਾ, ਸੀਤਲ ਹੋ ਕੇ ਭੰਵਰੇ ਸੁਗੰਧੀ ਲੈਂਦੇ ਹਨ, ਮਗਨ ਰਹਿੰਦੇ ਹਨ। ਭਲਕੇ ਸੂਰਜ ਧਿਆਨ ਧਰ ਪ੍ਰਫੁੱਲਤ ਹੋਏ ਮਿਲੈ ਹਸੰਦਾ। ਦਿਨ ਚੜ੍ਹੇ ਸੂਰਜ ਵੱਲ ਧਿਆਨ ਕਰਕੇ ਪ੍ਰਫੁੱਲਤ ਹੋ ਜਾਂਦਾ ਤੇ ਹੱਸ ਕੇ ਪਿਆਰੇ ਨੂੰ ਮਿਲਦਾ। ਗੁਰਮੁਖ ਸੁਖ ਫਲ ਸਹਿਜ ਘਰ ਵਰਤਮਾਨ ਅੰਦਰ ਵਰਤੰਦਾ। ਕਹਿੰਦੇ ਗੁਰਮੁਖ ਰੂਪੀ ਕਮਲ ਫੁੱਲ ਕਮਲ ਸੁਖ ਫਲ ਦੇ ਸਹਿਤ ਘਰ ਰੂਪ ਤਲਾਉ ਵਿਖੇ ਨਿਵਾਸ ਰੱਖਦੇ ਹਨ, ਵਰਤਮਾਨ ਵਿਖੇ ਵਰਤਦੇ ਪ੍ਰਸੰਨ ਰਹਿੰਦੇ ਹਨ। ਭਾਵ ਕਮਲ ਚਾਰ ਪਹਿਰ ਖਿੜਦਾ ਹੈ, ਇਹ ਅੱਠੇ ਪਹਿਰ ਭਜਨਾਨੰਦ ਵਿਖੇ ਪ੍ਰਸੰਨ ਰਹਿੰਦੇ ਹਨ। ਲੋਕਾਚਾਰੀ ਲੋਕ ਵਿੱਚ ਵੇਦ ਵਿਚਾਰੀ ਕਰਮ ਕਰਨ ਦਾ, ਲੋਕਾਂ ਦੇ ਭਾਣੇ ਲੋਕਾਚਾਰੀ ਧੰਦਿਆਂ ਵਿਖੇ ਫਸੇ ਹੋਏ ਗ੍ਰਹਿਸਤੀ ਦਿਸਦੇ ਹਨ। ਵੇਦ ਵਿਚਾਰਿਆਂ ਦੇ ਭਾਣੇ ਕਰਮ ਕਰਦੇ ਹੋਏ ਕਰਮ ਕਾਂਡੀ ਨਜ਼ਰ ਪੈਂਦੇ ਹਨ। ਸਾਵਧਾਨ ਗੁਰ ਗਿਆਨ ਵਿੱਚ ਜੀਵਨ ਮੁਕਤ ਜੁਗਤ ਵਿਚਰੰਦਾ, ਪਰੰਤੂ ਉਹ ਆਪ ਗੁਰੂ ਜੀ ਦੇ ਗਿਆਨ ਵਿਖੇ ਸਾਵਧਾਨ ਹੁੰਦੇ ਹਨ ਅਰ ਜੀਵਨ ਮੁਕਤੀ ਦੀ ਜੁਗਤੀ ਵਿਖੇ ਵਿਚਰਦੇ ਹਨ। ਸੰਸਾਰ ਦੇ ਪਕੜ ਦੇ ਕਰਮ ਕਾਂਡ ਦੇ ਜਕੜ ਤੋਂ ਅਤੀਤ ਹਨ। ਸਾਧ ਸੰਗਤ ਗੁਰ ਸ਼ਬਦ ਵਸੰਦਾ ਤੇ ਸਾਧ ਸੰਗਤ ਵਿਖੇ ਗੁਰੂ ਜੀ ਦੇ ਸ਼ਬਦ ਵਿਖੇ ਮਨ ਲਗਾਈ ਰੱਖਦੇ ਹਨ। ਧਰਤੀ ਅੰਦਰ ਬਿਰਖ ਹੋਏ, ਧਰਤੀ ਅੰਦਰ ਬਿਰਖ ਹੋਏ ਪਹਿਲੋ ਦੇ ਜੜ ਪੈਰ ਟਿਕਾਈ। ਧਰਤੀ ਵਿਖੇ ਬ੍ਰਿਛ ਉਗ ਕੇ ਪਹਿਲੇ ਜੜ੍ਹਾਂ ਦੇ ਪੈਰ ਟਿਕਾਉਂਦਾ ਹੈ। ਉੱਪਰ ਝੂਲੇ ਝਟਲਾ ਠੰਡੀ ਛਾਉ ਸੋ ਥਾਉ ਸੁਹਾਈ। ਕਹਿੰਦੇ ਬਾਹਰ ਨਿਕਲ ਕੇ ਖਿਲਰਦਾ ਹੈ ਤੇ ਝੂਲਣ ਲੱਗਦਾ ਹੈ, ਠੰਡੀ ਛਾਂ ਤੇ ਥਾਂ ਸੋਹਣੀ ਲੱਗਦੀ ਹੈ। ਪਵਨ ਪਾਣੀ ਪਾਲਾ ਸਹੈ ਸਿਰ ਤਲਵਾਇਆ ਨਿਹਚਲ ਜਾਈ। ਪੌਣ ਮੀਂਹ ਅਤੇ ਪਾਲਾ ਸਹਾਰਦਾ, ਉਲਟਾ ਸਿਰ ਕਰਕੇ ਅਚਲ ਜਗ੍ਹਾ ਪਰ ਖੜਾ ਰਹਿੰਦਾ ਹੈ। ਫਲ ਦੇ ਵੱਟ ਵਗਾਇਆ ਸਿਰ ਕਲਵੱਤ ਲੈ ਲੋਹ ਧਰਾਈ। ਕਹਿੰਦੇ ਵੱਟੇ ਦੇ ਮਾਰਿਆਂ ਫਲ ਦਿੰਦਾ, ਸਿਰ ਪਰ ਆਰਾ ਸਹਾਰ ਕੇ ਲੋਹੇ ਨੂੰ ਤਾਰਦਾ। ਭਾਵ ਇਹ ਨਹੀਂ ਵਿਚਿਤਵਦਾ ਭਈ ਲੋਹਾ ਤਾਂ ਮੇਰਾ ਜਾਨੀ ਦੁਸ਼ਮਣ ਹੈ। ਗੁਰਮੁਖ ਜਨਮ ਸੁਖਾਰਤਾ ਪਰਉਪਕਾਰ ਸਹਿਜ ਸੁਭਾਈ। ਤੇਹਾਂ ਹੀ ਗੁਣਾਂ ਦੀ ਗੁਰਮੁਖਾਂ ਦੀ ਜਨਮ ਸਫਲ ਹੈ ਜੋ ਜਗਤ ਸੁਭਾਵ ਪਰਉਪਕਾਰੀ ਹਨ। ਮਿੱਤਰ ਨਾ ਸੱਤਰ ਨਾ ਮੋਹ ਤ੍ਰੋਹ ਸਮਦਰਸੀ ਗੁਰ ਸ਼ਬਦ ਸਮਾਈ। ਕਹਿੰਦੇ ਕੋਈ ਸੱਤਰ ਮਿੱਤਰ ਰਾਗ ਦਵੈਖ ਨਹੀਂ, ਮਿੱਤਰ ਨਾਲ ਰਾਗ ਅਤੇ ਦਵਾਖ ਨਾਲ ਦਵੈਖ ਨਹੀਂ ਕਰਦੇ, ਸਦਾ ਸਮਦਰਸੀ ਰਹਿੰਦੇ ਹਨ। ਇੱਕ ਰੂਪ ਦੇਖਦੇ ਹਨ ਗੁਰੂ ਦੇ ਸ਼ਬਦ ਵਿਖੇ ਸਮਾਈ।
ਹੋਏ ਹੁੰਦੇ ਹਨ। ਸਾਧ ਸੰਗਤ ਗੁਰਮਤਿ ਵਡਿਆਈ, ਪਰੰਤੂ ਇਹ ਸਾਧ ਸੰਗਤ ਵਿੱਚ ਪ੍ਰਾਪਤ ਹੋਈ ਗੁਰਮਤਿ ਦੀ ਵਡਿਆਈ ਹੈ। ਸਾਗਰ ਅੰਦਰ ਬੋਹਿਤਾ ਵਿੱਚ ਮੁਹਾਣਾ ਪਰਉਪਕਾਰੀ। ਸਮੁੰਦਰ ਦੇ ਵਿੱਚ ਜਹਾਜ਼ ਹੈ, ਉਸ ਵਿਖੇ ਮਲਾਹ ਪਰਉਪਕਾਰੀ ਹੁੰਦੇ ਹਨ। ਭਾਰ ਅਥਰਬਣ ਲੱਦੀਐ ਲੈ ਵਾਪਾਰ ਚੜਨ ਵਾਪਾਰੀ। ਬਹੁਤਾ ਭਾਰ ਜਹਾਜ਼ ਵਿਖੇ ਲੱਦੀ ਦਾ ਹੈ। ਵਪਾਰੀ ਲੋਕ ਵਪਾਰ ਵਾਲੀਆਂ ਵਸਤਾਂ ਲੈ ਕੇ ਚੜ੍ਹ ਬੈਠਦੇ ਹਨ। ਸਾਇਰ ਲਹਿਰ ਨਾ ਵਿਆਪਈ ਅਤ ਅਸਗਾਹ ਅਥਾਹ ਵਪਾਰੀ। ਅਥਾਹ ਅਪਾਰੀ, ਪਰ ਕਿਸੇ ਨੂੰ ਸਮੁੰਦਰ ਦੀ ਲਹਿਰ ਦੁੱਖ ਨਹੀਂ ਦਿੰਦੀ। ਸਮੁੰਦਰ ਵੱਡਾ, ਅਸਗਾਹ ਤੇ ਅਥਾਹ ਹੈ। ਬਹਿਲੇ ਪੂਰ ਲੰਘਾਏ ਦਾ ਸਹੀ ਸਲਾਮਤ ਪਾਰ ਉਤਾਰੀ। ਮਲਾਹ ਸੁੱਖ ਸਾਂਦ ਨਾਲ ਬਹੁਤੇ ਪੂਰ ਪਾਰ ਕਰ ਰਹੇ ਹਨ। ਲਹਿਰਾਂ ਦੇ ਖਤਰੇ ਚੋਂ ਬਚਾ ਲੈਂਦਾ। ਦੂਣੇ ਚੌਣੇ ਦਮ ਹੋਣ ਲਾਹਾ ਲੈ ਲੈ ਕਾਜ ਸਵਾਰੀ। ਵਪਾਰੀ ਲੋਕ ਦੂਣੇ ਚੌਣੇ ਰੁਪਏ ਕਰਦੇ ਹਨ, ਲਾਭ ਲੈ ਲੈ ਕੇ ਕੰਮ ਸਵਾਰਦੇ ਹਨ। ਗੁਰਮੁਖ ਸੁਖ ਫਲ ਸਾਧ ਸੰਗ ਭਵਜਲ ਅੰਦਰ ਦੁੱਤਰ ਤਾਰੀ। ਗੁਰਮੁਖਾਂ ਦੀ ਸਾਧ ਸੰਗਤ ਹੀ ਸੰਸਾਰ ਸਮੁੰਦਰ ਤੋਂ ਜਹਾਜ਼ ਅਬੋਹਿਤਾ ਵਾਂਗ ਸੰਸਾਰ ਨੂੰ ਔਖੀ ਤਾਰੀ ਤਰਾ ਕਰਕੇ ਸੁਖ ਫਲ ਸਰੂਪਾਨੰਦ ਨੂੰ ਪ੍ਰਾਪਤ ਕਰਾ ਦਿੰਦੀ ਹੈ। ਜੀਵਨ ਮੁਕਤ ਜੁਗਤ ਨਿਰੰਕਾਰੀ। ਕਹਿੰਦੇ ਗੁਰਮੁਖ ਜੀਵਨ ਮੁਕਤੀ ਵਿਖੇ ਜੁੜੇ ਰਹਿੰਦੇ ਹਨ। ਨਿਰੰਕਾਰ ਦੀ ਆਪਣੀ ਦੱਸੀ ਹੋਈ ਜੁਗਤੀ ਨਾਲ, ਵਾਹਿਗੁਰੂ ਦੇ ਤੱਤ ਗਿਆਨ ਦੀ ਸਮਝ ਨਾਲ ਜੀਵਨ ਮੁਕਤ ਹੋ ਜਾਂਦੇ ਹਨ, ਮਨੁੱਖਤ ਸਾਧਨਾਂ ਨਾਲ ਨਹੀਂ। ਸੋ ਸੰਗਤ ਜੀ, 16ਵੀਂ ਵਾਰ ਦੀਆਂ ਪੰਜ ਪੌੜੀਆਂ ਆਪਣੀ ਇੱਥੇ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।